ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਬਾਰਾਂ ਪੋਹ ਦਾ ਦਿਨ ਆ ਤੇ ਅਸੀਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜਿਹੜਾ ਬਹੁਤ ਤਸੀਹੇ ਦਿੱਤੇ ਜਾਂਦੇ ਨੇ ਜਦੋਂ ਉਹਨਾਂ ਨੇ ਦੁਸ਼ਮਣ ਦੀ ਈਨ ਨਹੀਂ ਮੰਨੀ ਤੇ ਉਹਨਾਂ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਜਾਂਦਾ। ਗਿਆਰਾਂ ਪੋਹ ਤੋਂ ਲੈ ਕੇ ਗਿਆਰਾਂ ਪੋਹ, ਬਾਰਾਂ ਪੋਹ ਤੇ ਤੇਰਾਂ ਪੋਹ ਨੂੰ ਸ਼ਹੀਦੀ ਜੋੜ ਮੇਲਾ ਜਿਹੜਾ, ਇਸ ਸ਼ਹੀਦੀ ਜੋੜ ਮੇਲ ਦੇ ਵਿੱਚ ਲੱਖਾਂ ਹੀ ਸੰਗਤਾਂ ਜਿਹੜਾ ਪੂਰੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚੋਂ ਇਸ ਧਰਤੀ ਨੂੰ, ਉਹਨਾਂ ਦੀ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਪਹੁੰਚਦੀਆਂ ਨੇ। ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਸਵੀਰ ਆ, ਜਿੱਥੇ ਇਸ ਵਕਤ ਲੱਖਾਂ ਹੀ ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਨੇ। ਉਹ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਉਸ ਲਾਸਾਨੀ ਸ਼ਹਾਦਤ ਨੂੰ ਜਿਹੜਾ ਨਤਮਸਤਕ ਹੋ ਰਹੀਆਂ ਨੇ, ਸਜਦਾ ਕਰ ਰਹੀਆਂ ਨੇ ਜਿਹੜਾ, ਤੇ ਸੇਵਾਦਾਰਾਂ ਦੁਆਰਾ ਜਿਹੜਾ ਵਡਮੁੱਲਾ ਯੋਗਦਾਨ ਪਾਇਆ ਜਾ ਰਿਹਾ ਇਸ ਸੰਗਤ ਦੇ ਜਿਹੜਾ ਇਕੱਠ ਨੂੰ ਮੇਨਟੇਨ ਕਰਨ ਦੇ ਲਈ ਕਿ ਕਿਸੇ ਤਰੀਕੇ ਦੀ ਸੰਗਤ ਨੂੰ ਖੱਜਲ ਖੁਆਰੀ ਨਾ ਹੋਵੇ। ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਕਿੰਨੀਆਂ ਹੀ ਸੰਗਤਾਂ, ਲੱਖਾਂ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਕਿ ਪੰਜਾਹ ਲੱਖ ਦੇ ਕਰੀਬ ਇਹਨਾਂ ਤਿੰਨ ਦਿਨਾਂ ਦੇ ਵਿੱਚ ਸੰਗਤਾਂ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਗੁਰਦੁਆਰਾ ਠੰਡਾ ਬੁਰਜ, ਭੋਰਾ ਸਾਹਿਬ ਨਤਮਸਤਕ ਹੋਣਾ। ਤੇ ਇਧਰਲੇ ਪਾਸੇ ਦਰਬਾਰ ਸਾਹਿਬ ਜਾਣ ਦਾ ਰਸਤਾ ਹੈ, ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਅਗਲੇ ਪਾਸੇ ਜਿਹੜਾ ਇਹਨਾਂ ਦਰਖਤਾਂ ਤੋਂ ਪਾਰ ਵਾਲੇ ਪਾਸੇ ਠੰਡਾ ਬੁਰਜ ਆ। ਹਾਲਾਂਕਿ ਇਧਰਲੇ ਪਾਸੇ ਤਸਵੀਰ ਆ ਜਿਹੜੀ ਤੁਹਾਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਦਿਖਾ ਰਿਹਾ ਕਿ ਜਿੱਥੇ ਕੋਈ ਵੇਲਾ ਸੀ ਸੂਬੇ ਦੀ ਕਚਹਿਰੀ ਲੱਗਦੀ ਸੀ, ਕਈ ਸੌ ਸਾਲ ਪਹਿਲਾਂ ਸੂਬੇ ਦੀ ਕਚਹਿਰੀ ਲੱਗਦੀ ਸੀ, ਉਸ ਵੇਲੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਕਿਸ ਤਰੀਕੇ ਜਿਹੜਾ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ, ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਜਾਂਦਾ। ਇੱਥੋਂ ਤੱਕ ਕਿ ਕਿਸੇ ਨੂੰ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਨੂੰ ਜਿਹੜਾ ਦੁੱਧ ਤੱਕ ਨਹੀਂ ਪਿਲਾਉਣਾ, ਪਰ ਜਿਸ ਤਰੀਕੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਫਿਰ ਦੁੱਧ ਪਿਲਾਇਆ ਉਹਨਾਂ ਨੂੰ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ, ਉਹ ਸੇਵਾ ਉਹਨਾਂ ਨੇ ਆਪਣੇ ਹਿੱਸੇ ਲਈ। ਤੇ ਉਸ ਤੋਂ ਬਾਅਦ ਕਿਸ ਤਰੀਕੇ ਉਹਨਾਂ ਦਾ ਜਿਹੜਾ ਪਰਿਵਾਰ ਆ ਕੋਹ ਕੋਹ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇਸ ਇਸ ਥਾਂ ਦੇ ਉੱਪਰ ਸੂਬੇ ਦੀ ਕਚਹਿਰੀ ਲੱਗਦੀ ਰਹੀ ਆ, ਪਰ ਸੂਬਾ ਸਰਹੰਦ ਦੇ ਵੱਲੋਂ, ਵਜ਼ੀਰ ਖਾਂ ਦੇ ਵੱਲੋਂ ਲੱਖਾਂ ਹੀ ਜਿਹੜੇ ਟੋਟਕੇ ਨੇ ਉਹ ਅਪਣਾ ਲਏ ਜਾਂਦੇ ਨੇ, ਪਰ ਵੱਖ-ਵੱਖ ਅਪਣਾ ਲਏ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ ਕਿ ਜਿਹੜਾ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਆਪਣੇ ਧਰਮ ਤੋਂ ਡੋਲ ਜਾਣ ਤੇ ਉਹ ਜਿਹੜਾ ਇਸਲਾਮ ਕਬੂਲ ਲੈਣ, ਜਿਹੜਾ ਜਾਣੀ ਕਿ ਉਸ ਸੂਬੇ ਦੀ ਜਿਹੜੀ ਈਨ ਮੰਨ ਲੈਣ। ਪਰ ਸਾਹਿਬਜ਼ਾਦੇ ਦੇ ਜਿਹੜਾ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਦੌੜਦਾ ਹੁੰਦਾ, ਉਹਨਾਂ ਨੇ ਵਜ਼ੀਰ ਖਾਂ ਦੀ ਸੂਬੇ ਸਰਹੰਦ ਦੀ ਈਨ ਨਹੀਂ ਮੰਨੀ। ਉਸੇ ਦਾ ਜਿਹੜਾ ਅੱਜ ਰੂਪ ਆ ਇੱਥੇ ਦੇਖਣ ਨੂੰ ਮਿਲਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਧਰਤੀ ਦੇ ਉੱਪਰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਕੋਈ ਉਹ ਵੇਲਾ ਸੀ ਕਿ ਜਿੱਥੇ ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਦੇ ਵਿੱਚ ਜਦੋਂ ਪੇਸ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਗੱਲਾਂ ਆਖੀਆਂ ਜਾਂਦੀਆਂ ਨੇ, ਪਰ ਉਸ ਵਕਤ ਛੋਟੇ ਸਾਹਿਬਜ਼ਾਦਿਆਂ ਨੇ ਜਿਸ ਤਰੀਕੇ ਵੱਡੇ ਜਿਗਰੇ ਦਿਖਾਏ, ਜਿਹੜਾ ਉਹ ਈਨ ਨਹੀਂ ਮੰਨੀ। ਹਾਲਾਂਕਿ ਉਸ ਵਕਤ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਉਸ ਵਕਤ ਕੋਈ ਬਹੁਤੇ ਲੋਕ ਨਹੀਂ ਸੀ ਕਿ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਹੋਣ, ਪਰ ਉਸ ਵਕਤ ਵੀ ਜਿਹੜਾ ਜੋ ਨਵਾਬ ਮਲੇਰਕੋਟਲਾ ਨਵਾਬ ਸ਼ੇਰ ਮੁਹੰਮਦ ਖਾਂ ਹੋਣਾ ਨੇ ਜਿਹੜਾ ਹਾ ਦਾ ਨਾਅਰਾ ਮਾਰਿਆ ਸੀ, ਉਹਨਾਂ ਦੇ ਵੰਸ਼ਜਾਂ ਦੇ ਵੱਲੋਂ ਵੀ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜਿਹੜਾ ਲੰਗਰ ਲਗਾਇਆ ਜਾਂਦਾ, ਸਿੱਖ ਮੁਸਲਮਾਨ ਸਾਂਝਾ ਭਾਈਚਾਰਾ, ਜਾਣੀ ਕਿ ਉਹ ਉਹਨਾਂ ਦੇ ਵੱਲੋਂ ਸਿੱਖ ਮੁਸਲਮਾਨ ਦੀ ਜਿਹੜੀ ਸਾਂਝ ਆ ਉਸ ਨੂੰ ਬਣਾਈ ਰੱਖਣ ਦੇ ਲਈ ਜਿਹੜਾ ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਲੰਗਰ ਤੋਰਿਆ ਜਾਂਦਾ, ਜਾਣੀ ਕਿ ਉਸ ਰਵਾਇਤ ਨੂੰ ਤੋਰਿਆ ਜਾ ਰਿਹਾ। ਪਰ ਇਸ ਅਸਥਾਨ ਦੇ ਉੱਪਰ ਅੱਜ ਦੇ ਦਿਨ ਲੰਘਿਆ ਜਿਹੜਾ ਦਿਨ ਆ, ਉਸ ਦੇ ਦਿਨ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜੀ ਲੰਘੀ ਰਾਤ ਆ, ਉਸ ਵਕਤ ਠੰਡੇ ਬੁਰਜ ਦੇ ਵਿੱਚ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ। ਹਾਲਾਂਕਿ ਉਸ ਵਕਤ ਕੋਈ ਉਹਨਾਂ ਕੋਲ ਬਹੁਤ ਬਹੁਤੇ ਮੋਟੇ ਜਿਹੜੇ ਕੱਪੜੇ ਜਾਂ ਠੰਡ ਤੋਂ ਬਚਣ ਦੇ ਲਈ ਸਾਧਨ ਵੀ ਨਹੀਂ ਸੀ। ਉਸ ਪੋਹ ਦੀਆਂ ਰਾਤਾਂ ਠੰਡੀਆਂ ਦੇ ਵਿੱਚ ਉਸ ਰਹੇ। ਅਗਲੀ ਦਿਨ ਜਾਣੀ ਕਿ ਅੱਜ ਦੇ ਦਿਨ ਸੂਬੇ ਦੀ ਕਚਹਿਰੀ ਦੇ ਵਿੱਚ ਬਾਰਾਂ ਪੋਹ ਨੂੰ ਜਿਹੜਾ ਫਿਰ ਤੋਂ ਪੇਸ਼ ਕੀਤਾ ਜਾਂਦਾ। ਜਿਹੜਾ ਸੂਬੇ ਸਰਹੰਦ ਨੂੰ ਉਮੀਦ ਹੁੰਦੀ ਆ ਕਿ ਠੰਡ ਤੋਂ ਜਿਹੜਾ ਡਰ ਕੇ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਅੱਗੇ ਜਿਹੜੀ ਉਸਦੀ ਈਨ ਮੰਨ ਲੈਣਗੇ, ਪਰ ਅੱਜ ਦੇ ਦਿਨ ਵੀ ਈਨ ਨਹੀਂ ਮੰਨਦੇ। ਫਿਰ ਸੂਬੇ ਸਰਹੰਦ ਦੇ ਵੱਲੋਂ ਜਿੰਦਾ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਚਿਣਨ ਦਾ ਜਿਹੜਾ ਆਰਡਰ ਆ ਉਹ ਦੇ ਦਿੱਤਾ ਜਾਂਦਾ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਂਦਾ। ਅਜਿਹੀ ਸ਼ਹਾਦਤ ਦੁਨੀਆ ਦੇ ਵਿੱਚ ਜਿਹੜੀ ਨਹੀਂ ਮਿਲਦੀ ਕਿ ਸੱਤ ਅਤੇ ਨੌ ਸਾਲ ਦੀ ਉਮਰ ਦੇ ਵਿੱਚ ਜਿਹੜਾ ਆਪਣੇ ਧਰਮ ਦੇ ਵਿੱਚ ਅੜੇ ਰਹਿੰਦੇ ਨੇ, ਆਪਣੇ ਧਰਮ ਤੋਂ ਨਹੀਂ ਡੋਲਦੇ। ਤੇ ਉਸ ਤੋਂ ਵੀ ਵੱਖਰੀ ਗੱਲ, ਅਜਿਹੀ ਧਰਤੀ ਫਤਿਹਗੜ੍ਹ ਸਾਹਿਬ ਦੀ ਦੁਨੀਆ ਦੇ ਉੱਪਰ ਕਿਤੇ ਨਹੀਂ ਮਿਲਦੀ। ਇੰਨੀ ਮਹਿੰਗੀ ਧਰਤੀ ਕਿ ਜਿਹੜੀ ਦੀਵਾਨ ਟੋਡਰਮਲ ਜੀ ਨੇ ਅਠੱਤਰ ਹਜ਼ਾਰ ਮੋਹਰਾਂ ਖੜੀਆਂ ਕਰਕੇ ਖਰੀਦੀ ਹੋਵੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਅੰਤਿਮ ਸੰਸਕਾਰ ਕਰਨ ਦੇ ਲਈ, ਤੇ ਉਸੇ ਸ਼ਹਾਦਤਾਂ ਨੂੰ ਅੱਜ ਜਿਹੜਾ ਸਿਰ ਨਿਵਾਉਣ ਦੇ ਲਈ, ਅੱਜ ਨਤਮਸਤਕ ਹੋਣ ਦੇ ਲਈ, ਸਿਜਦਾ ਕਰਨ ਦੇ ਲਈ ਲੱਖਾਂ ਸੰਗਤਾਂ ਪਹੁੰਚ ਰਹੀਆਂ। ਤਸਵੀਰ ਦੇ ਵਿੱਚ ਦੇਖੋ ਕਿ ਕਿੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਲਾਈਨਾਂ ਨੇ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ, ਜਿਹੜੀਆਂ ਸੰਗਤਾਂ ਇਹਨਾਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਸ ਲਾਸਾਨੀ ਸ਼ਹਾਦਤ ਨੂੰ ਜਿਹੜਾ ਸਿਜਦਾ ਕਰ ਰਹੀਆਂ ਨੇ। ਹਾਲਾਂਕਿ ਸੰਗਤਾਂ ਨੇ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰ ਰਹੀਆਂ ਨੇ ਉਸ ਲਾਸਾਨੀ ਸ਼ਹਾਦਤ ਨੂੰ। ਹਾਲਾਂਕਿ ਜਦੋਂ ਰਾਤਾਂ ਨੂੰ ਇਹ ਸੰਗਤਾਂ ਉਰੇ ਰਹਿੰਦੀਆਂ ਨੇ ਕਿ ਉਹ ਵੇਲਾ ਵੀ ਇਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਕਿ ਕਿਸ ਤਰੀਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਠੰਡੇ ਬੁਰਜ ਦੇ ਵਿੱਚ ਪੋਹ ਦੀਆਂ ਠੰਡੀਆਂ ਰਾਤਾਂ ਕੱਟੀਆਂ ਹੋਣਗੀਆਂ।
ਗੁਰਮੀਤ ਕੌਰ, ਜਿਹੜੇ ਕਿ ਅੱਠ ਫੇਜ਼ ਮੋਹਾਲੀ ਤੋਂ ਆਈ ਹੈ, ਜੇ ਕਿਤੇ ਮੇਰੀ ਆਵਾਜ਼ ਸੁਣਦੇ ਹੋਵੇ, ਉਹਨਾਂ ਦੇ ਮਾਤਾ ਜੀ ਸਾਡੇ ਦਫ਼ਤਰ ਕੁਰਸੀ 'ਤੇ ਬੈਠੇ ਨੇ, ਉਹਨਾਂ ਨੂੰ ਲਿਜਾ ਕੇ ਕਿਰਪਾਲਤਾ ਕਰਨ।
ਉਹ ਸਾਰਾ ਕੁਝ ਮਹਿਸੂਸ ਇਸ ਵਕਤ ਸੰਗਤਾਂ ਦੁਆਰਾ ਕੀਤਾ ਜਾ ਰਿਹਾ ਤੇ ਇਸ ਵਕਤ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ।
ਗੁਰਮੀਤ ਕੌਰ, ਜਿਹੜੇ ਕਿ ਅੱਠ ਫੇਜ਼।